ਪ੍ਰਸਿੱਧ ਪੰਜਾਬੀ ਗਾਇਕ ਤੇ ਬਾਲੀਵੁੱਡ ਅਦਾਕਾਰ Daljit ਦੋਸਾਂਝ ਨਵੇਂ ਸਾਲ ਤੇ ਆਪਣੇ ਫੈਨਸ ਲਈ ਇੱਕ ਵੱਡਾ ਤੋਹਫਾ ਲੈ ਕੇ ਆ ਰਿਹਾ, ਤੇ ਤੋਹਫਾ ਇਹ ਹੈ ਕਿ Daljit ਦੋਸਾਂਝ ਹੁਣ ਲੁਧਿਆਣੇ ਦੇ ਵਿੱਚ ਇੱਕ Concert ਕਰਨ ਜਾ ਰਹੇ ਆ। ਜੀ ਹਾਂ, ਚੰਡੀਗੜ੍ਹ ਦੇ ਵਿੱਚ ਸੁਪਰ ਡੁਪਰ ਹਿੱਟ Concert ਕਰਨ ਤੋਂ ਬਾਅਦ ਪੰਜਾਬੀ ਗਾਇਕ Daljit ਦੋਸਾਂਝ ਲੁਧਿਆਣੇ ਦੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਇੱਕ Concert ਕਰਨ ਜਾ ਰਹੇ ਆ, ਜੋ ਕਿ ਇਕੱਤੀ ਦਸੰਬਰ ਨੂੰ ਹੋਵੇਗਾ। ਦੱਸ ਦਈਏ ਕਿ ਇਸ ਤੋਂ ਪਹਿਲਾਂ Daljit ਦੋਸਾਂਝ ਦਸ ਵੱਡੇ ਸ਼ਹਿਰਾਂ ਦੇ ਵਿੱਚ ਇਹ Concert ਕਰ ਚੁੱਕੇ ਨੇ ਤੇ ਹੁਣ ਇਕੱਤੀ ਦਸੰਬਰ ਨੂੰ ਨਵੇਂ ਸਾਲ ਦੇ ਉੱਪਰ ਆਪਣੇ ਫੈਨਸ ਲਈ ਇਹ Concert ਕਰ ਰਹੇ ਨੇ। ਤਾਂ ਦੱਸ ਦਈਏ ਕਿ Daljit ਦੋਸਾਂਝ ਦੇ ਫੈਨਸ ਦੇ ਵਿੱਚ ਵੱਡੀ ਖੁਸ਼ੀ ਦੇਖਣ ਨੂੰ ਮਿਲ ਰਹੀ ਆ, ਤੇ ਇਸੇ ਦੇ ਨਾਲ ਹੀ ਜਿਹੜੀਆਂ ਟਿਕਟਸ ਨੇ, ਜਿਹੜੀਆਂ Daljit ਦੋਸਾਂਝ ਦੇ ਸ਼ੋਅ ਦੀਆਂ ਟਿਕਟਸ ਨੇ, ਉਹ ਵੀ ਮਿੰਟਾਂ ਸਕਿੰਟਾਂ ਦੇ ਵਿੱਚ ਵਿਕ ਚੁੱਕੀਆਂ ਨੇ। ਤਾਂ Sold Out ਹੋ ਚੁੱਕਿਆ Daljit ਦੋਸਾਂਝ ਦਾ ਇਹ ਸ਼ੋਅ। ਦੱਸ ਦਈਏ ਕਿ ਚੰਡੀਗੜ੍ਹ ਵਾਲੇ ਸ਼ੋਅ ਤੋਂ ਬਾਅਦ Daljit ਦੋਸਾਂਝ ਬਾਲੀਵੁੱਡ ਕਿੰਗ ਸ਼ਾਹਰੁਖ ਖਾਨ ਨੂੰ ਪਛਾੜ ਕੇ ਏਸ਼ੀਆ ਦੇ ਟੌਪ ਪਰਫਾਰਮਰ ਬਣ ਚੁੱਕੇ ਨੇ। ਪੰਜਾਬੀਆਂ ਲਈ ਬਹੁਤ ਹੀ ਮਾਣ ਵਾਲੀ ਗੱਲ ਹੈ ਕਿ Daljit ਦੋਸਾਂਝ ਇੱਕ ਪੰਜਾਬੀ ਸਿੰਗਰ ਹੋਣ ਦੇ ਨਾਤੇ ਏਸ਼ੀਆ ਦੇ ਇਸ ਟੌਪ ਰੈਂਕ ਤੇ ਪਹੁੰਚਿਆ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਇਕੱਤੀ ਦਸੰਬਰ ਨੂੰ ਜੋ ਲੁਧਿਆਣਾ ਦੇ ਵਿੱਚ ਸ਼ੋਅ ਹੋਣਾਗਾ, ਉਸ ਦੇ ਵਿੱਚ ਕਿਸ ਤਰ੍ਹਾਂ ਦੇ ਰੰਗ ਦੇਖਣ ਨੂੰ ਮਿਲਣਗੇ, ਉਹਨਾਂ ਦੇ ਪ੍ਰਸ਼ੰਸਕਾਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ, ਕਿਉਂਕਿ Daljit ਦੋਸਾਂਝ ਦੇ ਇਸ ਸ਼ੋਅ ਦੀਆਂ ਟਿਕਟਾਂ ਮਿੰਟਾਂ ਦੇ ਵਿੱਚ Sold Out ਹੋ ਚੁੱਕੀਆਂ ਨੇ। ਤਾਂ ਆਪਣੇ ਆਪ ਦੇ ਵਿੱਚ ਇਹ ਇੱਕ ਬਹੁਤ ਵੱਡਾ ਸ਼ੋਅ ਹੋਵੇਗਾ। ਆਪਣੇ ਆਪ ਦੇ ਵਿੱਚ ਇਹ Daljit ਦੋਸਾਂਝ ਨੇ ਆਪਣੇ ਫੈਨਸ ਲਈ ਇੱਕ ਬਹੁਤ ਵੱਡਾ ਤੋਹਫਾ। Daljit ਦੋਸਾਂਝ ਦੇ ਇਸ ਸ਼ੋਅ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ, ਤੁਹਾਡੀ ਕੀ ਰਾਏ ਹੈ, ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ।